ਦਾ ਇਹ ਹਾਕੀ tournament ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ bababakala ਸਾਹਿਬ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਜੀ ਸਰਦਾਰ ਕੁਲਵੰਤ ਸਿੰਘ ਜੀ, ਸਰਦਾਰ ਬਲਵਿੰਦਰ ਸਿੰਘ ਜੀ, ਜਿਨ੍ਹਾਂ ਦੀ ਯਾਦ ਨੂੰ ਸਮਰਪਿਤ ਹਰ ਸਾਲ ਸਾਲਾਨਾ ਜਿਹੜਾ ਇਹ ਹਾਕੀ tournament ਕਰਵਾਇਆ ਜਾਂਦਾ ਹੈ, ਜਿਨ੍ਹਾਂ ਨੇ bababakala ਸਾਹਿਬ ਤੋਂ ਹਾਕੀ ਨੂੰ ਪ੍ਰਮੋਟ ਕੀਤਾ, ਲੰਮਾ ਸਮਾਂ ਹਾਕੀ ਦੇ ਵਿੱਚ ਆਪਣੇ ਡਿਪਾਰਟਮੈਂਟ ਵੱਲੋਂ ਖੇਡਿਆ ਤੇ ਕਈ ਤਰ੍ਹਾਂ ਦੇ ਮੈਡਲ ਜਿਹੜੇ ਆ ਉਹ ਦੇਸ਼ ਵਾਸਤੇ, ਪੰਜਾਬ ਵਾਸਤੇ, ਆਪਣੇ ਪਿੰਡ ਵਾਸਤੇ ਉਹਨਾਂ ਨੇ ਪ੍ਰਾਪਤ ਕੀਤੇ। ਅੱਜ ਉਹਨਾਂ ਦੀ ਯਾਦ ਦੇ ਵਿੱਚ ਸਾਡੀ ਸਾਰੀ ਟੀਮ ਵੱਲੋਂ, ਸਾਰੇ ਨਗਰ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ ਇਸ tournament ਨੂੰ ਕਰਵਾਇਆ ਜਾ ਰਿਹਾ। ਬੜਾ ਵਧੀਆ ਲੱਗਦਾ ਹੈ ਜਦੋਂ ਸਾਡੇ ਬਜ਼ੁਰਗਾਂ ਦੀ ਯਾਦ ਦੇ ਵਿੱਚ, ਸਾਡੇ ਖਿਡਾਰੀਆਂ ਦੀ ਯਾਦ ਦੇ ਵਿੱਚ ਇਹ ਕੰਮ, ਇਹ tournament ਹੁੰਦੇ ਆ। ਆ ਸਾਹਮਣੇ ਸਾਡੇ ਛੋਟੇ ਬੱਚੇ, ਆਉਣ ਵਾਲੀ ਪੀੜ੍ਹੀ ਜਿਹੜੀ ਆ, ਕਿਉਂਕਿ ਇਹਨਾਂ ਬਜ਼ੁਰਗਾਂ ਦੀ ਬਦੌਲਤ ਅੱਜ ਮਾਣ ਮਹਿਸੂਸ ਹੁੰਦਾ ਹੈ ਜਦੋਂ ਇੰਡੀਆ ਦੀ ਹਾਕੀ ਦੀ ਟੀਮ ਦੇ ਵਿੱਚ ਸਾਡੇ ਹਲਕੇ ਦੇ ਚਾਰ ਖਿਡਾਰੀ ਖੇਡ ਰਹੇ ਆ। ਕੈਪਟਨ ਇੰਡੀਆ ਦੀ ਹਾਕੀ ਦੀ ਟੀਮ ਦਾ ਜਿਹੜਾ ਉਹ ਸਾਡੇ ਹਲਕੇ ਦਾ ਹੈ, ਪਿੰਡ ਤਿੰਮੋਵਾਲ ਤੋਂ, ਤੇ ਮਾਣ ਨਾਲ ਸਿਰ ਉੱਚਾ ਹੋ ਜਾਂਦਾ ਹੈ ਕਿ ਦੁਨੀਆ ਦੇ ਵਿੱਚ ਜਿਹੜਾ ਸਾਡੇ bababakala ਸਾਹਿਬ ਦਾ, ਸਾਡੇ ਹਲਕਾ bababakala ਸਾਹਿਬ ਦਾ ਨਾਂ ਰੋਸ਼ਨ ਕਰਦੇ ਆ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ aamaadmiparty, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਹਮੇਸ਼ਾ ਸਾਡੀ ਇਹ ਅਰਦਾਸ ਹੈ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਐਵੇਂ ਹੀ ਮਿਹਰ ਭਰਿਆ ਹੱਥ ਰੱਖੇ ਤੇ ਐਵੇਂ ਹੀ ਸਾਡੇ ਏਰੀਏ ਦੇ ਵਿੱਚੋਂ, ਸਾਡੀਆਂ ਇਹਨਾਂ ਗਰਾਊਂਡਾਂ ਦੇ ਵਿੱਚੋਂ ਛੋਟੇ ਬੱਚੇ, ਛੋਟੀ ਪਨੀਰੀ ਜਿਹੜੀ ਆ ਉਹ ਇੱਕ ਦਿਨ ਨੂੰ ਵੱਡੀਆਂ ਬੁਲੰਦੀਆਂ ਨੂੰ ਛੂਹਣ ਤੇ ਸਾਡੇ ਦੇਸ਼ ਦਾ ਨਾਂ ਰੋਸ਼ਨ ਕਰਨ।
ਐਮਐਲਏ ਸਾਹਿਬ, ਅੱਜ ਬੜੇ ਮਾਣ ਨਾਲ ਤੁਹਾਡੇ ਟੀਚਰ ਰਹੇ ਨੇ, ਉਹਨਾਂ ਨੇ ਡਿਮਾਂਡ ਰੱਖੀ ਹੈ, ਇੱਕ ਟੀਚਰ ਵਾਲੇ ਲਹਿਜੇ ਵਿੱਚ ਹੀ ਰੱਖੀ ਹੈ, ਕੀ ਕਹਿਣਾ ਚਾਹੋਗੇ?
ਸਰਦਾਰ ਦਿਲਬਾਗ ਸਿੰਘ ਜੀ ਮੇਰੇ ਸਾਇੰਸ ਦੇ ਟੀਚਰ ਰਹੇ ਆ। ਮੈਂ ਉਹਨਾਂ ਕੋਲ tenth, eighth, ninth ਦੇ ਵਿੱਚ ਪੜ੍ਹਦਾ ਰਿਹਾ ਜੀ। ਉਹਨਾਂ ਨੇ ਐਸਟ੍ਰੋਟਰਫ ਦੀ ਗੱਲ ਕੀਤੀ ਹੈ। ਮੈਂ ਦੱਸਣਾ ਚਾਹੁੰਦਾ bababakala ਸਾਹਿਬ ਦੇ ਨਿਵਾਸੀਆਂ ਨੂੰ ਕਿ ਜਦੋਂ ਰੱਖੜ ਪੁੰਨਿਆ ਦੀ ਕਾਨਫਰੰਸ ਹੁੰਦੀ ਹੈ, ਜਦੋਂ ਸੱਚਾ ਗੁਰੂ ਲਾਧੋ ਦਿਵਸ ਮੇਲਾ ਮਨਾਇਆ ਜਾਂਦਾ ਹੈ, ਉਸ ਟਾਈਮ ਸੀਐਮ ਸਾਹਿਬ ਆਏ ਸੀਗੇ ਤੇ ਸੀਐਮ ਸਾਹਿਬ ਕੋਲੋਂ ਮੈਂ ਇਸ ਗਰਾਊਂਡ ਦੇ ਵਿੱਚ ਐਸਟ੍ਰੋਟਰਫ ਦੀ ਡਿਮਾਂਡ ਜਿਹੜੀ, ਮੰਗ ਜਿਹੜੀ ਰੱਖੀ ਸੀ। ਡਿਪਾਰਟਮੈਂਟ ਵੱਲੋਂ ਇਸ ਗਰਾਊਂਡ ਨੂੰ ਚੈੱਕ ਕਰਕੇ ਵੀ ਗਏ ਆ। ਥੋੜੀ ਜਿਹੀ ਗਰਾਊਂਡ ਛੋਟੀ ਹੋਣ ਕਰਕੇ ਜਿਹੜਾ ਇਹ ਐਸਟ੍ਰੋਟਰਫ ਨਹੀਂ ਲੱਗੀ। ਮੇਰੀ ਕੋਸ਼ਿਸ਼ ਹੈ, ਦਿਲੋਂ ਕੋਸ਼ਿਸ਼ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਸਾਰੀ ਕਮੇਟੀ ਦੇ ਨਾਲ, ਕਮੇਟੀ ਦੇ ਪ੍ਰਧਾਨ ਨੇ ਸਾਡੇ ਸਰਦਾਰ ਸਰਜੀਤ ਸਿੰਘ ਜੀ ਕੰਗ ਸਾਹਿਬ, ਇਹਨਾਂ ਦੀ ਪੂਰੀ ਸਮੁੱਚੀ ਟੀਮ ਹੈ ਤੇ ਪਿੰਡ ਵਾਸੀ ਨੇ ਸਾਰੇ, ਸਾਰਿਆਂ ਦੀ ਸਲਾਹ ਦੇ ਨਾਲ ਇਸ ਗਰਾਊਂਡ ਨੂੰ ਖੁੱਲਾ ਕਰਕੇ, ਇਹਦਾ ਜਿਹੜਾ ਏਰੀਆ ਪੂਰਾ ਕਰਕੇ ਇੱਥੇ ਅਸੀਂ ਆਪਣੀ ਸਰਕਾਰ ਤੋਂ ਮੰਗ ਰੱਖੀ ਜਿਹੜੀ ਸੀਐਮ ਸਾਹਿਬ ਕੋਲ ਕਿ ਜਲਦੀ ਐਸਟ੍ਰੋਟਰਫ ਜਿਹੜੀ ਆ ਉਹ ਲਵਾਈ ਜਾਓ।